ਸਿਵਲ ਹਸਪਤਾਲ ਦੇ ਬੈੱਡ ਤੇ ਪਏ ਇਸ ਬੰਦੇ ਦਾ ਹਾਲ ਸੁਣ ਕੇ ਤੁਸੀਂ ਗੁੱਸੇ ਦੇ ਨਾਲ ਲਾਲੋ ਲਾਲ ਹੋ ਜਾਵੋਗੇ। ਦਰਅਸਲ ਇਹ ਬੰਦਾ ਬਠਿੰਡਾ ਦੇ ਦਿਆਲਪੁਰਾ ਇਲਾਕੇ ਦੇ ਵਿੱਚ ਘਿਓ ਵੇਚ ਕੇ ਆਪਣੇ ਘਰ ਦਾ ਚੁੱਲ੍ਹਾ ਚਲਾਉਂਦਾ ਸੀ, ਜਿਸ ਦੇ ਪਿੱਛੇ ਲੁਟੇਰੇ ਲੱਗ ਜਾਂਦੇ ਨੇ ਅਤੇ ਫਿਰ ਲੁਟੇਰਿਆਂ ਨੇ ਇਸ ਦੇ ਨਾਲ ਕੁੱਟਮਾਰ ਕੀਤੀ ਹੈ ਅਤੇ ਇਸ ਦੇ ਕੋਲੋਂ ਹਜ਼ਾਰਾਂ ਰੁਪਏ ਲੁੱਟ ਕੇ ਫਰਾਰ ਹੋ ਜਾਂਦੇ ਨੇ, ਜਿਸ ਤੋਂ ਬਾਅਦ ਇਸ ਪੀੜਤ ਨੂੰ ਬਠਿੰਡਾ ਦੇ ਸਿਵਲ ਹਸਪਤਾਲ ਵਿਖੇ ਦਾਖਲ ਕਰਵਾਇਆ ਗਿਆ। ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਇਸ ਜਾਂਟੀ ਨਾਂ ਦੇ ਪੀੜਤ ਬੰਦੇ ਨੇ ਪ੍ਰਸ਼ਾਸਨ ਅੱਗੇ ਇਨਸਾਫ ਦੀ ਗੁਹਾਰ ਲਗਾਈ ਹੈ।
ਸਰ, ਕੀ ਨਾਮ ਹੈ ਤੁਹਾਡਾ ਤੇ ਕੀ ਮਾਮਲਾ ਹੋਇਆ ਸਾਰਾ?
ਜੈਂਟਾ ਜੀ, ਮੈਂ ਨਾ ਬੀਹੀ ਦੇ ਵਿੱਚ ਘਿਓ ਵੇਚਦਾ ਫਿਰਦਾ ਸੀ, ਤਿੰਨ ਜਣੇ ਆਏ ਤੇ ਇੱਕ ਜਣੇ ਨੇ ਮੇਰੇ ਡਾਂਗਾਂ ਨਾਲ ਢਹਿ ਪਿਆ। ਜਿਹੜੇ ਪੈਸੇ ਸੀਗੇ ਜੀ, ਉਹ ਮੇਰੇ ਖੋਹ ਕੇ ਲੈ ਗਏ ਸੀਗੇ ਜੀ ਤੇ ਬਹੁਤ ਭੈੜਾ ਕੁੱਟਿਆ ਜੀ ਮੈਨੂੰ।
ਜਿਹੜਾ ਘਿਓ ਵੇਚਦੇ, ਕਿਸ ਤਰ੍ਹਾਂ ਵੇਚਦੇ ਹੋ ਤੁਸੀਂ?
ਘਿਓ ਆ ਜਿਹੜਾ ਜੀ ਮੈਂ ਫੈਕਟਰੀਆਂ ਚੋਂ ਆ ਰਿਹਾ ਸੀਗਾ ਜੀ, ਉਹ ਸਪਲਾਈ ਕਰਦੇ ਸੀਗੇ ਜੀ ਮੂਹਰੇ।
ਕਿੰਨੇ ਕੁ ਪੈਸੇ ਸੀਗੇ?
ਸੀਗਾ ਜੀ ਸਤਾਰਾਂ ਅਠਾਰਾਂ ਹਜ਼ਾਰ ਰੁਪਇਆ ਸੀਗਾ ਜੀ।
ਫੈਕਟਰੀ 'ਚ ਲੱਗੇ ਹੋਏ ਤੁਸੀਂ?
ਨਹੀਂ ਲੱਗੇ ਨਹੀਂ, ਆਪਦੀ ਬਸ ਮਿਹਨਤ ਕਰਦੇ, ਦਿਹਾੜੀ ਮਿਹਨਤ ਹੀ ਕਰਦੇ ਸੀ, ਵੇਚਦੇ ਸੀ।
ਕਿਹੜੀ ਜਗ੍ਹਾ ਤੇ ਹੋਇਆ ਮਾਮਲਾ ਇਹ?
ਇਹ ਦਿਆਲਪੁਰੇ।
ਕਿੰਨੇ ਕੁ ਮੁੰਡੇ ਸੀਗੇ?
ਜਣੇ ਤਾਂ ਉੱਥੇ ਬੁੜੀਆਂ ਵੀ ਸੀਗੀਆਂ, ਬੰਦੇ ਵੀ ਸੀਗੇ, ਧੁੰਦ ਸੀਗੀ ਬਾਹਲੀ ਜੀ। ਬਸ ਮੇਰੇ ਪੈਸੇ ਵੇਖ ਕੇ ਮੇਰੇ ਮਗਰ ਪੈ ਗਏ, ਡਾਹੀ ਪਏ, ਮੈਨੂੰ ਕੁਛ ਵੀ ਨਹੀਂ ਪੁੱਛਿਆ ਦੱਸਿਆ ਜੀ। ਆਹ ਗੱਲ ਹੋਈ ਹੈ।
ਮੇਰਾ ਨਾਮ ਬਲਵਿੰਦਰ ਸਿੰਘ ਹੈ ਜੀ, ਮੈਂ ਐਂਬੂਲੈਂਸ ਵਾਲਾ ਭਗਤੀ ਤੋਂ ਕਲੱਬ ਵਾਲੇ ਸੀ ਤੇ ਇਹ ਪੇਸ਼ੈਂਟ ਦੀ ਕੁੱਟਮਾਰ ਕਰਤੀ ਜੀ ਚਿੱਟੇ ਵਾਲਿਆਂ ਨੇ। ਇਹ ਬੰਦਾ ਮਿਹਨਤ ਮਜ਼ਦੂਰੀ ਕਰਦਾ ਸੀ, ਕੋਈ ਘਿਓ ਦਾ ਕੰਮ ਕਰਦਾ ਸੀਗਾ ਤੇ ਇਹਦੇ ਕੋਲ ਸੋਲਾਂ ਸਤਾਰਾਂ ਹਜ਼ਾਰ ਰੁਪਏ ਕਹਿੰਦਾ ਕੋਈ ਉਹ ਵੀ ਖੋਹ ਕੇ ਲੈ ਗਏ ਤੇ ਕੁੱਟਮਾਰ ਕਰ ਗਏ ਚਿੱਟੇ ਵਾਲੇ ਬੰਦੇ ਨੇ।
ਕਿਹੜੀ ਜਗ੍ਹਾ ਤੇ? ਦਿਆਲਪੁਰ ਭਗਤੀ?
ਇਹ ਜੀ ਦਿਆਲਪੁਰੇ ਭਾਈ ਕੇ ਹੋਇਆ ਜੀ।
ਫਿਰ ਉੱਥੋਂ ਹੁਣ ਤੁਸੀਂ ਕਿੱਥੇ ਲੈ ਕੇ ਆਂਦੇ?
ਹੁਣ ਇਹ ਬਠਿੰਡੇ ਲੈ ਕੇ ਆਏ ਸਰਕਾਰੀ ਹਸਪਤਾਲ 'ਚ।
ਇਸ ਮੌਕੇ ਪੀੜਤ ਅਤੇ ਉਸ ਦੇ ਦੋਸਤ ਨੇ ਪ੍ਰਸ਼ਾਸਨ ਅੱਗੇ ਇਨਸਾਫ ਦੀ ਗੁਹਾਰ ਲਗਾਈ ਹੈ ਅਤੇ ਲੁਟੇਰਿਆਂ ਦੇ ਖਿਲਾਫ ਕਾਰਵਾਈ ਦੀ ਮੰਗ ਕੀਤੀ ਹੈ। ਅਜਿਹੇ 'ਚ ਦੇਖਣਾ ਹੋਵੇਗਾ ਕਿ ਪ੍ਰਸ਼ਾਸਨ ਵੱਲੋਂ ਲੁਟੇਰਿਆਂ ਖਿਲਾਫ ਕੋਈ ਐਕਸ਼ਨ ਲਿਆ ਜਾਵੇਗਾ ਜਾਂ ਫਿਰ ਇਸ ਮਾਮਲੇ ਨੂੰ ਐਵੇਂ ਹੀ ਗੋਲਮੋਲ ਕਰ ਦਿੱਤਾ ਜਾਵੇਗਾ। ਖੈਰ, ਹੁਣ ਪੰਜਾਬ ਸੂਬੇ ਦੇ ਵਿੱਚ ਲਗਾਤਾਰ ਵਾਰਦਾਤਾਂ 'ਚ ਵਾਧਾ ਹੋ ਰਿਹਾ, ਸੋ ਪੰਜਾਬ ਸਰਕਾਰ ਅਤੇ ਪੁਲਿਸ ਪ੍ਰਸ਼ਾਸਨ ਨੂੰ ਇਹਨਾਂ ਵਾਰਦਾਤਾਂ ਨੂੰ ਰੋਕਣ ਲਈ ਗੌਰ ਕਰਨ ਦੀ ਲੋੜ ਹੈ। Haqeeqat TV Punjabi ਲਈ ਬਠਿੰਡਾ ਤੋਂ ਗੋਬਿੰਦ ਸੈਣੀ ਦੀ ਰਿਪੋਰਟ।